ਜੋ ਵੀ ਪਰਮਾਤਮਾ ਕਰਦਾ ਉਸ ਨੂੰ ਮਿੱਠਾ ਕਰਕੇ ਮੰਨ ਲੈਣਾ, ਭਾਣੇ ਦੇ ਵਿੱਚ ਰਹਿਣਾ। ਕੋਈ ਇਹੋ ਜਿਹਾ ਸਿੱਖ ਹੈ ਇਸ ਸੰਸਾਰ ਦੇ ਵਿੱਚ ਜਿਹੜਾ ਭਾਣੇ ਦੇ ਵਿੱਚ ਰਹਿੰਦਾ ਹੋਵੇ, ਭਾਣੇ ਨੂੰ ਮੰਨਦਾ ਹੋਵੇ? ਤੇ ਜੇ ਕੋਈ ਹੈਗਾ ਤੇ ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਪੰਜਵੇਂ ਪਾਤਸ਼ਾਹ ਕਹਿਣ ਲੱਗੇ ਭਾਈ ਗੁਰਮੁਖ ਨੂੰ ਕਿ ਭਾਈ ਗੁਰਮੁਖ, ਜੇ ਤੂੰ ਭਾਣਾ ਮੰਨਣ ਵਾਲੇ ਸਿੱਖ ਦੇ ਦਰਸ਼ਨ ਕਰਨਾ ਚਾਹੁੰਦਾ ਹੈ ਨਾ, ਤੇ ਫਿਰ ਤੂੰ ਗੁਜਰਾਤ ਜਾ, ਉੱਥੇ ਸਾਡਾ ਇੱਕ ਸਿੱਖ ਰਹਿੰਦਾ ਬੜਾ ਪਿਆਰਾ, ਉਸਦਾ ਨਾਮ ਹੈ ਭਾਈ ਭਿਖਾਰੀ। ਤੇ ਭਾਈ ਭਿਖਾਰੀ ਦੇ ਤੂੰ ਜਾ ਕੇ ਦਰਸ਼ਨ ਕਰ ਲੈ, ਤੈਨੂੰ ਪਤਾ ਲੱਗ ਜਾਵੇਗਾ ਕਿ ਭਾਣਾ ਮੰਨਣਾ ਕਿਸ ਨੂੰ ਕਹਿੰਦੇ ਨੇ। ਕਹਿੰਦਾ ਜੀ ਸਤ ਵਚਨ। ਭਾਈ ਭਿਖਾਰੀ ਦਾ ਐਡਰੈਸ ਪਤਾ ਲਿਆ, ਭਾਈ ਗੁਰਮੁਖ ਗੁਜਰਾਤ ਪਹੁੰਚਿਆ। ਤੇ ਜਦੋਂ ਭਾਈ ਭਿਖਾਰੀ ਦੇ ਘਰੇ ਬਾਹਰ ਪਹੁੰਚਿਆ ਨਾ ਦਰਵਾਜ਼ੇ ਦੇ ਕੋਲ, ਤੇ ਕੀ ਦੇਖਦਾ ਕਿ ਘਰ ਦੇ ਵਿੱਚ ਬੀਬੀਆਂ ਗਾਉਣ ਗਾ ਰਹੀਆਂ ਨੇ ਖੁਸ਼ੀ ਦੇ। ਪਤਾ ਲੱਗਾ ਕਿ ਭਾਈ ਭਿਖਾਰੀ ਦੀ ਬੇਟੀ ਦਾ ਵਿਆਹ ਹੈ। ਅੰਦਰ ਵੜਿਆ, ਭਾਈ ਭਿਖਾਰੀ ਨੂੰ ਭਾਈ ਗੁਰਮੁਖ ਮਿਲਿਆ ਤੇ ਕਹਿਣ ਲੱਗਾ ਕਿ ਮੈਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਤੁਹਾਡੇ ਦਰਸ਼ਨਾਂ ਨੂੰ ਭੇਜਿਆ। ਭਾਈ ਭਿਖਾਰੀ ਨੇ ਬੜਾ ਸਤਿਕਾਰ ਕੀਤਾ, ਬੜੀ ਸੇਵਾ ਕੀਤੀ ਹੈ। ਤੇ ਭਾਈ ਗੁਰਮੁਖ ਮਨ ਦੇ ਵਿੱਚ ਸੋਚਦਾ ਹੈ ਕਿ ਸਤਿਗੁਰਾਂ ਨੇ ਮੈਨੂੰ ਭਾਣਾ ਮੰਨਣ ਵਾਲੇ ਸਿੱਖ ਦੇ ਦਰਸ਼ਨਾਂ ਨੂੰ ਭੇਜਿਆ ਤੇ ਇਹ ਤਾਂ ਦੁਨਿਆਵੀ ਕੰਮਾਂ ਦੇ ਵਿੱਚ ਲੱਗਾ ਹੋਇਆ, ਬੜਾ ਖੁਸ਼ ਹੈ, ਘਰ ਦੇ ਵਿੱਚ ਪੁੱਤਰ ਦਾ ਵਿਆਹ ਰੱਖਿਆ ਹੋਇਆ, ਇਹ ਨਾਮ ਕਦੋਂ ਜਪਦਾ ਹੋਵੇਗਾ, ਇਹ ਬਾਣੀ ਕਦੋਂ ਪੜ੍ਹਦਾ ਹੋਵੇਗਾ। ਮਨ ਦੇ ਵਿੱਚ ਸੋਚਦਾ ਹੈ। ਕਹਿੰਦੇ ਸ਼ਾਮ ਦਾ ਸਮਾਂ ਹੋਇਆ, ਕੀ ਵੇਖਦਾ ਕਿ ਭਾਈ ਗੁਰਮੁਖ ਜਿਹੜਾ ਹੈ ਭਾਈ ਭਿਖਾਰੀ ਦੇ ਹੱਥ ਦੇ ਵਿੱਚ ਇੱਕ ਦਰੀ ਹੈ, ਉਹ ਦਰੀ ਪਾਟੀ ਹੋਈ ਹੈ, ਉਸ ਨੂੰ ਸੀ ਰਿਹਾ ਹੈ। ਤੇ ਭਾਈ ਗੁਰਮੁਖ ਕਹਿਣ ਲੱਗਾ ਭਾਈ ਭਿਖਾਰੀ ਨੂੰ ਕਿ ਭਾਈ ਸਾਹਿਬ, ਘਰ ਦੇ ਵਿੱਚ ਤੁਸੀਂ ਵਿਆਹ ਰੱਖਿਆ ਹੋਇਆ, ਆ ਕੀ ਇੱਕ ਤੁਸੀਂ ਪਾਟੀ ਹੋਈ ਦਰੀ ਨੂੰ ਸੀ ਰਹੇ ਹੋ, ਇੱਕ ਕਮਰੇ ਵਿੱਚ ਤੁਸੀਂ ਸੀੜ੍ਹੀ ਰੱਖੀ ਹੋਈ ਜਿਸ ਦੇ ਉੱਪਰ ਮੁਰਦੇ ਨੂੰ ਪਾ ਕੇ ਲੈ ਕੇ ਜਾਈਦਾ। ਘਰ ਦੇ ਵਿੱਚ ਖੁਸ਼ੀ ਵਾਲਾ ਮਾਹੌਲ, ਤੁਸੀਂ ਆਹ ਮੁਰਦਿਆਂ ਵਾਲਾ ਸਮਾਨ ਘਰ ਦੇ ਵਿੱਚ ਕਿਉਂ ਰੱਖਿਆ ਹੋਇਆ? ਤੇ ਭਾਈ ਭਿਖਾਰੀ ਕਹਿਣ ਲੱਗਾ ਕਿ ਭਾਈ ਗੁਰਮੁਖ, ਜਦੋਂ ਸਮਾਂ ਆਵੇਗਾ ਤੇ ਪਤਾ ਲੱਗ ਜਾਵੇਗਾ ਕਿ ਇਹ ਸਮਾਨ ਕਿਉਂ ਰੱਖਿਆ ਹੋਇਆ।
ਜਦੋਂ ਦੂਜਾ ਦਿਨ ਹੋਇਆ, ਬਰਾਤ ਚੜ੍ਹੀ। ਇਤਿਹਾਸਕਾਰ ਲਿਖਦੇ ਨੇ ਕਿ ਜਦੋਂ ਬਰਾਤ ਵਾਪਸ ਆਈ ਤੇ ਜਦੋਂ ਭਾਈ ਭਿਖਾਰੀ ਦਾ ਬੇਟਾ ਕਹਿੰਦੇ ਕਿ ਘੋੜੇ ਤੋਂ ਥੱਲੇ ਉਤਰਿਆ, ਪੇਟ ਦੇ ਵਿੱਚ ਦਰਦ ਹੋਇਆ, ਉਸ ਦੀ ਮੌਤ ਹੋ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਨੌਜਵਾਨ ਘਰੇ ਪੁੱਤਰ ਦੀ ਮੌਤ ਹੋ ਗਈ ਹੈ, ਪਰ ਜਿਹੜਾ ਚਾਅ, ਜਿਹੜੀ ਖੁਸ਼ੀ ਮਨ ਦੇ ਵਿੱਚ ਵਿਆਹ ਦੇ ਸਮੇਂ ਸੀ, ਉਸੇ ਚਿਹਰੇ ਦੇ ਨਾਲ, ਉਸੇ ਚਾਅ ਦੇ ਨਾਲ ਪੁੱਤਰ ਦੇ ਸਰੀਰ ਦੇ ਕੋਲ ਬੈਠਾ ਹੋਇਆ। ਬਾਣੀ ਦਾ ਪ੍ਰਮਾਣ ਹੈ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨ। ਜੇ ਖੁਸ਼ੀ ਆ ਗਈ ਤਾਂ ਵੀ ਉਸ ਦਾ ਭਾਣਾ, ਜੇ ਗਮੀ ਆ ਗਈ ਤਾਂ ਵੀ ਉਸ ਦਾ ਭਾਣਾ, ਜੇ ਪਿੰਡ ਦੇ ਵਿੱਚ, ਸਮਾਜ ਦੇ ਵਿੱਚ ਸਤਿਕਾਰ ਆਦਰ ਮਾਨ ਮਿਲ ਗਿਆ ਤਾਂ ਵੀ ਭਾਣਾ, ਜੇ ਨਿਰਾਦਰੀ ਹੋ ਗਈ ਤਾਂ ਵੀ ਭਾਣੇ ਦੇ ਵਿੱਚ ਰਿਹਾ। ਤੇ ਭਾਈ ਗੁਰਮੁਖ ਕਹਿਣ ਲੱਗਾ ਭਾਈ ਭਿਖਾਰੀ ਨੂੰ ਕਿ ਭਾਈ ਸਾਹਿਬ ਜੀ, ਤੁਹਾਨੂੰ ਪਤਾ ਸੀ ਤੁਹਾਡੇ ਬੇਟੇ ਦੀ ਮੌਤ ਹੋ ਜਾਣੀ ਹੈ ਤੇ ਉਹ ਅਕਾਲ ਪੁਰਖ ਦਾ ਘਰ ਬੜਾ ਵੱਡਾ ਹੈ, ਤੇ ਤੁਸੀਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਤੇ ਆਪਣੇ ਪੁੱਤਰ ਦੀ ਸਵਾਸਾਂ ਦੀ ਪੂੰਜੀ ਨੂੰ ਵਧਾ ਲੈਂਦੇ, ਹੋਰ ਸਵਾਸ ਲੈ ਲੈਂਦੇ। ਤੇ ਭਾਈ ਭਿਖਾਰੀ ਕਹਿਣ ਲੱਗਾ ਕਿ ਭਾਈ ਗੁਰਮੁਖ, ਤੂੰ ਅੰਮ੍ਰਿਤਸਰ ਤੋਂ ਚੱਲ ਕੇ ਆਇਆ ਇੱਥੇ ਗੁਜਰਾਤ ਦੇ ਵਿੱਚ, ਤੇ ਕੀ ਲੈਣ ਵਾਸਤੇ ਆਇਆ? ਕਹਿੰਦਾ ਕਿ ਮੈਂ ਭਾਣਾ ਮੰਨਣ ਵਾਲੇ ਸਿੱਖ ਦੇ ਦਰਸ਼ਨਾਂ ਨੂੰ ਆਇਆ ਸੀਗਾ। ਕਹਿੰਦੇ ਫਿਰ ਭਾਣਾ ਇਹੋ ਹੀ ਹੈ, ਜੇ ਪੁੱਤਰ ਦਾ ਘਰੇ ਵਿਆਹ ਰੱਖਿਆ ਤਾਂ ਵੀ ਮੈਂ ਖੁਸ਼ ਸੀਗਾ, ਤੇ ਜੇ ਅੱਜ ਮੈਂ ਉਸ ਦੇ ਸਰੀਰ ਨੂੰ ਮੋਢਿਆਂ ਤੇ ਚੱਕ ਕੇ ਸੰਸਕਾਰ ਕਰਨ ਚੱਲਿਆ ਤੇ ਤਾਂ ਵੀ ਮੈਂ ਖੁਸ਼ ਹਾਂ। ਭਾਣਾ ਇਸ ਨੂੰ ਕਹਿੰਦੇ ਨੇ। ਬੜਾ ਹੈਰਾਨ ਹੋਇਆ। ਤੇ ਗੁਰਮੁਖ ਪਿਆਰਿਓ, ਕੱਲਾ ਬਾਣੀ ਦੇ ਵਿੱਚ ਲਿਖਿਆ ਹੀ ਨਹੀਂ ਹੈ, ਸਤਿਗੁਰਾਂ ਨੇ ਆਪਣੇ ਸਰੀਰ ਦੇ ਉੱਪਰ ਹੰਢਾ ਕੇ ਵੀ ਵਿਖਾਇਆ। ਭਾਣਾ ਮੰਨੇ ਸੋ ਸਿੱਖ ਹੋਏ, ਭਾਣੇ ਵਿੱਚ ਸੁੱਖ ਪਾਏਂਦਾ। ਜੇ ਭਾਣਾ ਸ਼ਬਦ ਲਿਖਿਆ ਤੇ ਪੰਜਵੇਂ ਪਾਤਸ਼ਾਹ ਤੱਤੀ ਤਵੀ ਤੇ ਵੀ ਬੈਠ ਕੇ ਵੇਖਿਆ ਉਹਨਾਂ ਨੇ, ਆਪਾਂ ਨੂੰ ਦਿਖਾਇਆ। ਸੀਸ ਦੇ ਉੱਪਰ ਤੱਤਾ ਰੇਤਾ ਵੀ ਪਵਾਇਆ। ਜੇ ਭਾਣੇ ਦੀ ਗੱਲ ਕਰੀਏ ਤੇ ਦਸਵੇਂ ਪਾਤਸ਼ਾਹ ਨੇ ਸਾਰਾ ਪਰਿਵਾਰ ਸਾਡੇ ਤੋਂ ਪਰਵਾਰ ਦਿੱਤਾ ਜ਼ੁਲਮ ਦੇ ਖਾਤਰ। ਚਾਰ ਸਾਹਿਬਜ਼ਾਦੇ ਆਪਣੇ ਹੱਥਾਂ ਦੇ ਨਾਲ ਤੋਰ ਦਿੱਤੇ। ਜੇ ਭਾਣੇ ਦੀ ਗੱਲ ਕਰੀਏ ਤੇ ਲਾਹੌਰ ਦੀ ਜੇਲ੍ਹ ਦੇ ਅੰਦਰ ਬੀਬੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਆਪਣੇ ਗਲਾਂ ਦੇ ਵਿੱਚ ਪਵਾਏ। ਇਸ ਨੂੰ ਕਹਿੰਦੇ ਨੇ ਭਾਣਾ ਮੰਨਣਾ। ਤੇ ਸਿੱਖ ਕੌਮ ਤਾਂ ਹੈ ਹੀ ਭਾਣੇ ਵਾਲੀ ਹੈ, ਭਾਣੇ ਦੇ ਵਿੱਚ ਰਹਿੰਦੇ ਨੇ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਮੋਬਾਈਲ ਦੇ ਵਿੱਚ, ਤੇ ਇੱਕ ਬਾਪ ਆਪਣੇ ਪੁੱਤਰ ਦਾ ਸੰਸਕਾਰ ਕਰਕੇ ਆ ਰਿਹਾ ਸੀਗਾ ਤੇ ਕਿਸੇ ਨੇ ਪੁੱਛ ਲਿਆ, ਭਾਈ ਕਿਵੇਂ ਹੈ? ਕਹਿੰਦਾ, ਚੜ੍ਹਦੀ ਕਲਾ।
ਇਸ ਨੂੰ ਸਿੱਖ ਕਹਿੰਦੇ ਨੇ ਭਾਈ। ਸਾਡੀ ਜਿਹੜੀ ਕੌਮ ਹੈ ਬੜੀ ਵੱਡੀ ਹੈ, ਬੜੀ ਵੱਡੀ ਸੋਚ ਵਾਲੀ ਹੈ, ਪਰ ਜਿਹੜੇ ਪੁੱਤਰ ਦਾ ਘਾਟਾ ਪੈ ਜਾਣਾ ਸਰੀਰ ਦਾ ਜਾਂ ਕਿਸੇ ਸਰੀਰ ਕਰਕੇ ਆਪਣੇ ਪਰਿਵਾਰ ਦੇ ਵਿੱਚ ਕੋਈ ਜੀਅ ਚਲਾ ਜਾਂਦਾ, ਉਸ ਦਾ ਘਾਟਾ ਤਾਂ ਪੂਰਾ ਨਹੀਂ ਹੁੰਦਾ, ਸਾਰੀ ਉਮਰ ਨਾ ਹੋਣਾ। ਜਦੋਂ ਕੋਈ ਦਿਨ ਤਿਉਹਾਰ ਆਵੇਗਾ, ਰੱਖੜੀ ਆਉਂਦੀ, ਬੇਸ਼ੱਕ ਸਾਡਾ ਤਿਉਹਾਰ ਸਿੱਖਾਂ ਦਾ ਨਹੀਂ ਰੱਖੜੀ ਦਾ, ਪਰ ਫਿਰ ਵੀ ਸਾਡੀਆਂ ਭੈਣਾਂ ਬੰਨ੍ਹਦੀਆਂ ਨੇ, ਸਮਾਜ ਚੱਲਿਆ ਆਉਂਦਾ ਇਸ ਤਰ੍ਹਾਂ ਪੁਰਾਣਾ ਕੋਈ। ਜਿਸ ਤਰ੍ਹਾਂ ਕੋਈ ਦਿਨ ਤਿਉਹਾਰ ਆਉਂਦਾ ਤੇ ਭੈਣ ਨੂੰ ਭਰਾ ਦਾ ਯਾਦ ਆਉਣਾ ਹੀ ਹੈ ਨਾ। ਮਾਂ ਨੂੰ ਪੁੱਤਰ ਚੇਤੇ ਆਉਣਾ ਹੀ ਆਉਣਾ ਹੈ ਕਿ ਪੁੱਤਰ ਹੁੰਦਾ ਤੇ ਮੇਰੇ ਨਾਲ ਦਵਾਈ ਲੈਣ ਜਾਂਦਾ, ਬਾਜ਼ਾਰ ਨੂੰ ਅਸੀਂ ਜਾਂਦੇ, ਕੋਈ ਸਮਾਨ ਲੈ ਕੇ ਆਉਂਦੇ। ਗੁਰਬਾਣੀ ਦਾ ਫਰਮਾਨ ਹੈ, ਵਿਛੋੜਾ ਸਹਿਆ ਨਾ ਜਾਏ, ਵਿਛੋੜਾ ਸਹਿਆ ਤੇ ਨਹੀਂ ਜਾ ਸਕਦਾ, ਪਰ ਭਾਣੇ ਦੇ ਵਿੱਚ ਰਹਿਣਾ ਸਾਨੂੰ ਪੈਣਾ ਹੈ, ਗੁਰਬਾਣੀ ਦੇ ਲੜ ਸਾਨੂੰ ਲੱਗਣਾ ਪੈਣਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਵਿਛੜੀ ਰੂਹ ਨੂੰ ਆਪਣੇ ਚਰਨ ਕਮਲਾਂ ਪਾਸ ਨਿਵਾਸ ਬਖਸ਼ਿਸ਼ ਕਰਨ। ਪਰਿਵਾਰ ਨੂੰ, ਸਾਕ ਸੰਬੰਧੀ, ਰਿਸ਼ਤੇਦਾਰ, ਭੈਣਾਂ ਭਰਾਵਾਂ ਨੂੰ ਭਾਣਾ ਮੰਨਣ ਦੀ ਬਲ ਬੁੱਧੀ ਸਤਿਗੁਰੂ ਜੀ ਬਖਸ਼ਿਸ਼ ਕਰਨ। ਆਓ ਗੁਰਮੁਖ ਪਿਆਰਿਓ, ਗੁਰਬਾਣੀ ਦਾ ਕੀਰਤਨ ਕਰੀਏ ਤੇ ਗੁਰਬਾਣੀ ਦਾ ਆਪਾਂ ਓਟ ਆਸਰਾ ਲਈਏ। ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਰਾਮ ਸਿਮਰ ਪਛਤਾਏਗਾ ਮਨ। ਐ ਮੇਰੇ ਮਨ, ਉਸ ਪਰਮਾਤਮਾ ਦਾ ਨਾਮ ਜਪ, ਨਹੀਂ ਤਾਂ ਪਛਤਾਵੇਂਗਾ। ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਲਾਲਚ ਤੇ ਲੱਗ ਕੇ ਇਹ ਤੂੰ ਆਪਣਾ ਜਿਹੜਾ ਸਰੀਰ ਦੇ ਸਵਾਸਾਂ ਨੂੰ ਗਵਾ ਰਿਹਾ ਹੈ, ਅੱਜ ਨਹੀਂ ਤੇ ਕੱਲ੍ਹ ਤੂੰ ਵੀ ਚਲੇ ਜਾਣਾ। ਆਪਾਂ ਸਾਰਿਆਂ ਨੇ ਚਲੇ ਜਾਣਾ ਇਸ ਸੰਸਾਰ ਤੋਂ। ਆਇਓ ਪੜਨ ਸੁਣਨ ਕੋ ਬਾਣੀ, ਬਾਣੀ ਨੂੰ ਪੜ੍ਹਨ ਸੁਣਨ ਵਾਸਤੇ ਆਏ ਸੀਗੇ, ਨਾਮ ਜਪਣ ਵਾਸਤੇ ਆਏ ਸੀਗੇ, ਭਲਾ ਕਰਨ ਵਾਸਤੇ ਆਏ ਸੀਗੇ। ਮੇਰੀ ਮੇਰੀ ਕਰਦੇ ਜਨਮ ਗਇਓ, ਇਹ ਜਨਮ ਮੇਰੀ ਮੇਰੀ ਕਰਦਿਆਂ ਪਤਾ ਨਹੀਂ ਕਿੰਨੇ ਕੁ ਰਾਜੇ ਰਾਣੇ ਚਲੇ ਗਏ, ਸਿਕੰਦਰ ਬਾਦਸ਼ਾਹ ਵਰਗੇ ਨਹੀਂ ਰਹੇ, ਜਿਨ੍ਹਾਂ ਨੇ ਸਾਰੇ ਸੰਸਾਰ ਤੇ ਰਾਜ ਕਰਨ ਦਾ ਦਾਅਵਾ ਕੀਤਾ। ਤੇ ਚਲੇ ਤਾਂ ਆਪਾਂ ਵੀ ਇਸ ਸੰਸਾਰ ਤੋਂ ਚਲੇ ਜਾਣਾ ਹੈ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ। ਭਗਤ ਕਬੀਰ ਜੀ ਕਹਿੰਦੇ ਕਿ ਧਨ ਦਾ ਤੇ ਜੋਬਨ ਦਾ, ਇਹਦਾ ਗਰਬ ਨਹੀਂ ਕਰਨਾ ਚਾਹੀਦਾ, ਮਾਣ ਨਹੀਂ ਕਰਨਾ ਚਾਹੀਦਾ, ਹੰਕਾਰ ਨਹੀਂ ਕਰਨਾ ਚਾਹੀਦਾ। ਧਨ ਦਾ ਕੀ ਪਤਾ ਅੱਜ ਹੈਗਾ ਤੇ ਕੱਲ੍ਹ ਨੂੰ ਨਹੀਂ ਹੋਣਾ। ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ, ਪਤਾ ਨਹੀਂ ਕਦੋਂ ਰਾਜੇ ਨੇ ਕਦੋਂ ਭਿਖਾਰੀ ਬਣ ਜਾਣਾ ਹੈ, ਇਸ ਗੱਲ ਦਾ ਕੀ ਪਤਾ ਹੈ। ਤੇ ਭਗਤ ਕਬੀਰ ਜੀ ਕਹਿੰਦੇ ਜਿਵੇਂ ਕਾਗਜ਼ ਹੁੰਦਾ ਨਾ ਪਾਣੀ ਦੇ ਵਿੱਚ।